ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਹੋਇਆਂ ਆਈਐਸਆਈ ਦੀ ਸਹਾਇਤਾ ਨਾਲ ਚੱਲ ਰਹੇ ਹਥਿਆਰ ਤਸਕਰੀ ਮੋਡਿਊਲ ਦਾ ਭਾਂਡਾਫੋੜ ਕੀਤਾ ਅਤੇ ਇਸ ਦੌਰਾਨ ਸਪੈਸ਼ਲ ਸੈੱਲ ਨੇ ਇਹ ਗੈਂਗਸਟਰਾਂ ਦੇ ਨੂੰ ਹਥਿਆਰ ਸਪਲਾਈ ਕਰਨ ਵਾਲੇ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਇਹਨਾਂ ਕੋਲੋਂ ਇੱਕ ਏਕੇ ਸਿੰਗਲਾ, ਇੱਕ ਤਿੰਨ ਸੌ ਅੱਠ ਰਾਈਫਲ, ਦੋ ਗਲੋਕ ਪਿਸਟਲਾਂ, ਸੱਤ ਪੁਆਇੰਟ ਪੰਜ ਲੱਖ ਨਕਦੀ, ਇੱਕ ਕਾਰ ਅਤੇ ਤਿੰਨ ਮੋਬਾਈਲ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਦਿਹਾਤੀ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਸਾਡੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਮੁਹਿੰਮ ਪੰਜਾਬ ਪੁਲਿਸ ਵੱਲੋਂ ਚਲਾਈ ਗਈ ਹੈ, ਜਿਹਦੇ 'ਚ ਜਿਹੜੇ ਵੀ anti national elements, gangster elements ਤੇ ਨਾਰਕੋਟਿਕਸ ਦੇ ਐਲੀਮੈਂਟਸ ਨੇ, ਜਿਹੜੇ ਨਾਰਕੋਟਿਕਸ ਡੀਲ ਕਰਦੇ ਨੇ, ਉਹਨਾਂ ਦਾ ਸਫਾਇਆ ਕਰਨ ਲਈ ਅੰਮ੍ਰਿਤਸਰ ਦਿਹਾਤੀ ਪੁਲਿਸ ਡੀਆਈਜੀ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਜੀ ਦੀ ਅਗਵਾਈ ਹੇਠ ਕੰਮ ਕਰ ਰਹੀ ਹੈ। ਇਸੇ ਤਹਿਤ ਸਾਡੀ ਟੀਮ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਕੁਛ ਜਿਹੜੇ ਆਈਐਸਆਈ ਦੀ ਏਜੰਸੀ ਦੇ ਨਾਲ ਕੰਮ ਕਰਦੇ ਪੰਜ ਵਿਅਕਤੀ ਇੱਕ ਵੱਡੀ ਕੰਸਾਈਨਮੈਂਟ ਇਹਨਾਂ ਨੇ ਰਿਸੀਵ ਕੀਤੀ ਹੈਗੀ ਹੈ, ਜਿਹਦੇ 'ਚ ਇੱਕ ਏਕੇ ਸੀਰੀਜ਼ ਦੀ ਅਸੌਲਟ ਰਾਈਫਲ, ਗਲੌਕ ਪਿਸਟਲਸ ਤੇ ਨਾਲ ਹੀ ਹੈਰੋਇਨ ਦਾ ਵੀ ਜਿਹੜਾ ਧੰਦਾ ਕਰਦੇ ਸੀਗੇ, ਇਹ ਸਾਰੀ ਕੰਸਾਈਨਮੈਂਟ ਇਹਨਾਂ ਨੇ ਰਿਸੀਵ ਕੀਤੀ। ਸਾਡੀ ਜਿਹੜੀ ਡੀਐਸਪੀ ਲੋਪੋਕੇ ਸਾਹਿਬ ਦੀ ਟੀਮ ਨੇ, ਜਿਹੜੀ ਨੇ ਸਪੈਸ਼ਲ ਸੈੱਲ ਦੀ ਟੀਮ ਨੇ ਸਾਡੀ ਨਾਕਾਬੰਦੀ ਕਰਕੇ ਪੰਜ ਦੋਸ਼ੀ ਜੋਬਨ ਵਾਸੀ ਰਣਗੜ੍ਹ, ਗੋਰਾ ਵਾਸੀ ਰਣਗੜ੍ਹ, ਜਸਪ੍ਰੀਤ ਇਹ ਜ਼ਿਲ੍ਹਾ ਰੋਪੜ ਦਾ ਰਹਿਣ ਵਾਲਾ, ਇਹਨਾਂ ਦਾ ਸਾਥੀ ਹੈ ਜਿਹੜਾ, ਸਨੀ ਇਹ ਥਾਣਾ ਮੋਹਕਮਪੁਰੇ ਦਾ ਰਹਿਣ ਵਾਲਾ ਹੈ, ਸ਼ਹਿਨਸ਼ਾਹ ਉਰਫ ਸ਼ਾਲੂ ਇਹ ਵੀ ਥਾਣਾ ਮੋਹਕਮਪੁਰੇ ਦਾ ਰਹਿਣ ਵਾਲਾ ਹੈ। ਇਹਨਾਂ ਪੰਜਾਂ ਵਿਅਕਤੀਆਂ ਨੂੰ ਅਸੀਂ ਨਾਕੇ 'ਤੇ ਗ੍ਰਿਫਤਾਰ ਕੀਤਾ, ਰੋਕਿਆ ਤੇ ਇਹਨਾਂ ਤੋਂ ਜਦੋਂ ਅਸੀਂ ਚੈੱਕ ਕੀਤਾ, ਇਹਨਾਂ ਕੋਲੋਂ ਇੱਕ ਏਕੇ ਸੀਰੀਜ਼ ਦੀ ਅਸੌਲਟ ਰਾਈਫਲ, ਦੋ ਮੈਗਜ਼ੀਨ, ਨੱਬੇ ਰਾਊਂਡਸ ਜਿਹੜੇ ਉਹਦੇ 'ਚ ਲਾਈਵ ਐਮੂਨੀਸ਼ਨ ਸੀਗਾ, ਦੋ ਗਲੌਕ ਪਿਸਟਲ, ਚਾਰ ਮੈਗਜ਼ੀਨ, ਇਹ ਸਾਰੀਆਂ ਰਿਕਵਰ ਕੀਤੀਆਂ।
ਇਹ ਕਾਰ 'ਚ ਆ ਰਹੇ ਸੀ?
ਇਹ ਕਾਰ 'ਚ ਜਾ ਰਹੇ ਸੀਗੇ, ਆਈ ਟਵੰਟੀ ਕਾਰ ਜਿਹੜੀ ਸੀਗੀ, ਇਹਨੂੰ ਰੋਕ ਕੇ ਅਸੀਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਬਰਾਮਦ ਕੀਤੀਆਂ। ਇਹਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਦੋ ਵਿਅਕਤੀ ਨੇ, ਜੋਬਨ ਤੇ ਗੋਰਾ, ਇਹ ਨਵ ਪੰਡੋਰੀ ਨਾਂ ਦਾ ਵਿਅਕਤੀ ਹੈ ਜੋ ਗੈਂਗਸਟਰ ਜੱਗੂ ਭਗਵਾਨਪੁਰੀਏ ਦਾ ਕਾਫੀ ਖਾਸ ਹੈ, ਨੇੜਲਾ ਵਿਅਕਤੀ ਹੈ। ਇਹ ਉਹਦੇ ਕਹਿਣ ਤੇ ਇਹਨਾਂ ਨੇ ਇਹ ਸਾਰੀਆਂ ਕੰਸਾਈਨਮੈਂਟਸ ਜਿਹੜੀਆਂ ਪਾਰ ਵਾਲੇ ਵਿਅਕਤੀ ਜਿਹੜੇ ਆਈਐਸਆਈ ਦੇ ਸੀਗੇ ਐਂਟੀਟੀਜ਼, ਰਾਣਾ ਰਾਣਾ ਨਾਂ ਦਾ ਜਿਹੜੀ ਐਂਟੀਟੀ ਸੀਗੀ, ਉਹਨਾਂ ਤੋਂ ਇਹਨਾਂ ਨੇ ਸਾਰੀ ਕੰਸਾਈਨਮੈਂਟ ਰਿਸੀਵ ਕੀਤੀ ਤੇ ਇਹਨਾਂ ਨੇ ਅੱਗੇ ਇਹ ਜਿਹੜੇ ਜੱਗੂ ਭਗਵਾਨਪੁਰੀਏ ਦੇ ਨੈਟਵਰਕ ਨੂੰ ਅੱਗੇ ਜਾ ਕੇ ਇਹਨਾਂ ਨੇ ਦੇਣੀ ਸੀਗੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਕਾਫੀ ਜ਼ਿਆਦਾ ਲਿੰਕੇਜਸ ਜਿਹੜੇ ਬੀਕੇਆਈ ਲਿੰਕਡ ਜਿਹੜੇ ਟੈਰਰਿਸਟ ਬਾਹਰ ਬੈਠੇ ਨੇ ਉਹਨਾਂ ਦੇ ਨਾਲ ਹੈਗੇ ਨੇ, ਜਿਹੜੇ ਇਹ ਸਾਰੇ ਪੰਜਾਬ 'ਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੇ ਮਾਣਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਇਹਨਾਂ ਦਾ ਸਿਰ ਨਹੀਂ ਚੁੱਕਣ ਦੇਵਾਂਗੇ ਤੇ ਜਿਹੜੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੁੰਦੀ ਹੈ ਅਸੀਂ ਉਹ ਕਰਾਂਗੇ।
ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਦੂਸਰਾ ਵੀ ਕੇਸ ਹੈਗਾ। ਥਾਣਾ ਘਰਿੰਡਾ ਦੀ ਪੁਲਿਸ ਨੇ ਇੱਕ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ 'ਚ ਜਿਹੜੀ ਤੇਜ਼ੀ ਚੱਲ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਣਯੋਗ ਸੀ ਐਮ ਸਾਹਿਬ ਦੇ ਜੇ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਨੇ, ਉਹਦੇ 'ਚ ਸਾਡੀ ਟੀਮ ਵੱਲੋਂ ਪੰਜ ਕਿਲੋ ਹੈਰੋਇਨ ਇੱਕ ਵਿਅਕਤੀ ਕੋਲੋਂ ਜਿਹੜਾ ਟੀ ਪੁਆਇੰਟ ਅਟਾਰੀ ਤੋਂ ਅਸੀਂ ਇਹਨੂੰ ਰੋਕਿਆ। ਇਸ ਪਵਨ ਉਰਫ ਜਿਹੜਾ ਹੈਗਾ ਪੁੱਤਰ ਜਸਪਿੰਦਰ ਸਿੰਘ, ਇਹ ਮੁਹਾਵਾ ਪਿੰਡ ਹੈਗਾ ਜੀ ਜਿਹੜਾ ਬਿਲਕੁਲ ਬਾਰਡਰ ਦੇ ਨਾਲ ਸਟਿਆ ਹੋਇਆ, ਉੱਥੇ ਦਾ ਰਹਿਣ ਵਾਲੇ ਨੇ ਡਰੋਨ ਰਾਹੀਂ ਕੰਸਾਈਨਮੈਂਟ ਪੰਜ ਕਿਲੋ ਦੀ ਹੈਰੋਇਨ ਦੀ ਮੰਗਾਈ। ਇਹਨੂੰ ਵੀ ਅਸੀਂ ਰਾਕੇ ਤੋਂ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਵੀ ਪੰਜ ਕਿਲੋ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਜਿਹੜਾ ਇਹ ਪੂਰਾ ਨੈਕਸਸ, ਇਹ anti national elements, terrorist elements, gangster elements ਤੇ ਜਿਹੜੇ ਨਾਰਕੋਟਿਕ ਐਲੀਮੈਂਟਸ ਨੇ ਜਿਹੜਾ ਬਣਾਇਆ ਹੋਇਆ, ਇਹਨੂੰ ਤੋੜਨ 'ਚ ਸਾਡੀ ਪੂਰੀ ਜਿਹੜੀ ਟੀਮ ਹੈ ਉਹ ਸਕਸ਼ਮ ਹੈ। ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਇਹਦੇ ਤੇ ਵੱਧ ਚੜ੍ਹ ਕੇ ਕਾਮਯਾਬੀ ਪ੍ਰਾਪਤ ਕਰਾਂਗੇ।
ਸਰ, ਇਹ ਆਈਐਸਆਈ ਵਾਸਤੇ ਕੰਮ ਕਰਦੇ ਸੀ?
ਸਰ, ਇਹ ਜਿਹੜੇ ਹਥਿਆਰ ਸੀ
ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਜਿਹੜੇ ਰਾਣਾ ਰਾਣਾ ਹੈਗਾ, ਇਹ I S I the NTT ਹੈ ਜਿਹਦੇ ਨਾਲ ਇਹ ਟੱਚ 'ਚ ਸੀਗੇ ਬਿਲਕੁਲ, ਤੇ ਇਹਨਾਂ ਨੇ ਉਹਦੇ ਤੋਂ ਕੰਸਾਈਨਮੈਂਟ ਡਰੋਨ ਰਾਹੀਂ ਮੰਗਾਈ ਤੇ ਅੱਗੇ ਫਰਦਰ ਡਿਲੀਵਰ ਕਰਨੀ ਸੀ।
ਸਰ, ਕਿਹਨੂੰ ਮਾਰਨਾ ਸੀ ਇਹਨਾਂ ਨੇ ਕੁਝ?
ਸਰ, ਜਿਸ ਲੈਵਲ ਦੇ ਜਿਸ ਲੈਵਲ ਦੇ ਹਥਿਆਰ ਸੀਗੇ ਸਰ, ਹਾਂ, ਕੋਈ ਤਿਆਰੀ ਸੀਗੀ ਇਹਨਾਂ ਦੀ ਕਿ ਕਿੱਥੇ ਕਿੱਥੇ?
ਇਹ ਸਾਰੀਆਂ ਜਿਹੜੀਆਂ ਹੈਗੀਆਂ ਡਿਟੇਲਸ, ਇਹ ਅਸੀਂ ਤੁਹਾਡੇ ਨਾਲ ਬਿਲਕੁਲ ਆਉਣ ਵਾਲੇ ਸਮੇਂ 'ਚ ਸਾਂਝੀਆਂ ਕਰਾਂਗੇ। ਇਹ ਸਾਡੀਆਂ ਜਿਹੜੀਆਂ ਸਾਡੀ ਸਪੈਸ਼ਲ ਇੰਟਰੋਗੇਸ਼ਨ ਜਿਹੜੀ ਹੈਗੀ ਇਹਨਾਂ ਦੀ ਚੱਲ ਰਹੀ ਹੈ ਤੇ ਸਾਰੀਆਂ ਇਹ ਜਿਹੜੀਆਂ ਕਾਮਯਾਬੀਆਂ ਪ੍ਰਾਪਤ ਹੋਈਆਂ, ਇਹ ਸੈਂਟਰਲ ਏਜੰਸੀਆਂ ਦੇ ਨਾਲ ਅਸੀਂ ਰਲ ਕੇ ਜਿਹੜੀਆਂ ਹੈਗੀਆਂ ਉਹ ਪ੍ਰਾਪਤ ਕੀਤੀਆਂ।
ਸਰ, ਜਿਹੜੀ